ਜੈ ਮਾਤਾ ਦੀ ਭਗਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੈ ਦੁਰਗਾ ਪ੍ਰਾਚੀਨ ਮਾਈਸਰ ਮੰਦਿਰ ਤਲਵੰਡੀ ਸਾਬੋ ਦੇ ਪਿਛਲੇ ਵਾਲੇ ਹਿੱਸੇ ਵਿੱਚ ਬਣੇ ਗੇਟ ਨੂੰ ਮੁੜ ਦੁਬਾਰਾ ਢਾਹ ਕੇ ਨਵੀਂ ਦਿੱਖ ਦਿੱਤੀ ਜਾ ਰਹੀ ਹੈ। ਸੋ ਅੱਜ ਮੇਰੇ ਨਾਲ ਕਾਲਾ ਵੀਰ ਸਾਡਾ ਮਕਾਨ ਜੋ ਢਾਉਣ ਦਾ ਕੰਮ ਕਰਦਾ, ਅੱਜ ਮੰਦਿਰ ਦੇ ਪਿਛਲੇ ਪਾਸੇ ਬਣੇ ਗੇਟ ਨੂੰ ਢਾਹ ਰਿਹਾ। ਸੋ ਅੱਜ ਮੇਰੇ ਨਾਲ ਸੇਵਾ ਕਰਨ ਵਾਲਿਆਂ ਵਿੱਚ ਮੈਂ ਤੁਹਾਡਾ ਆਪਣਾ ਦਾਸ ਧਰਮਿੰਦਰ ਘਾਰੂ ਤੇ ਮੇਰੇ ਨਾਲ ਦਰਸ਼ਨ ਜੈਦ, ਕਾਲਾ ਮਿਸਤਰੀ ਤੇ ਹੋਰ ਆਪਣੇ ਸਾਥੀ ਲੱਗੇ ਹੋਏ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਇਹ ਗੇਟ ਨੂੰ ਪੁਰਾਣੇ ਨੂੰ ਢਾਹ ਰਹੇ ਆ ਤੇ ਇੱਥੇ ਨਵਾਂ ਗੇਟ ਬਣਾਉਣ ਦੀ ਤਜਵੀਜ਼ ਰੱਖੀ ਗਈ ਹੈ। ਸੋ ਮੰਦਰ ਦੇ ਪ੍ਰਧਾਨ ਸ਼੍ਰੀ ਦੀਵਾਨ ਚੰਦ ਗਰਗ ਹੋਰਾਂ ਵੱਲੋਂ ਦਾਸ ਨੂੰ ਹੁਕਮ ਹੋਇਆ। ਸੋ ਅਸੀਂ ਸਾਰੇ ਰਲ ਕੇ ਇਸ ਗੇਟ ਦੀ ਜਿਹੜੀ ਹੈ ਨਵੀਂ ਲੁੱਕ ਤਿਆਰ ਕਰ ਰਹੇ ਹਾਂ। ਸੋ ਸਾਰੇ ਭਗਤ ਜਨਾਂ ਨੂੰ ਬੇਨਤੀ ਹੈ ਕਿ ਇਸ ਨਵੇਂ ਬਣਨ ਵਾਲੇ ਗੇਟ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਈਏ ਆਪਾਂ ਰਲ ਮਿਲ ਕੇ। ਸੋ ਮੰਦਰ ਦਾ ਜਿਹੜਾ ਪ੍ਰਵੇਸ਼ ਦਵਾਰ ਹੈ, ਇਹ ਪਿਛਲੇ ਪਾਸੇ ਵਾਲੇ ਹਿੱਸੇ ਤੋਂ ਇਹ ਗੇਟ ਬਣਾਉਣ ਦੀ ਤਜਵੀਜ਼ ਰੱਖੀ ਗਈ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਯੋਗਦਾਨ ਦੇ ਕੇ ਇਸ ਗੇਟ ਨੂੰ ਬਣਾਉਣ 'ਚ ਆਪਣਾ ਆਪਣਾ ਯੋਗਦਾਨ ਪਾਈਏ। ਸੋ ਸਾਰੇ ਰਲ ਮਿਲ ਕੇ ਆਪਾਂ ਇਸ ਮੰਦਰ ਦੀ ਦਿੱਖ ਨੂੰ ਹੋਰ ਸੋਹਣਾ ਬਣਾਈਏ। ਸੋ ਜਿਸ ਵੀ ਵੀਰ ਨੂੰ ਇਹ ਵੀਡੀਓ ਮਿਲੀ, ਉਹ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਮ ਸੰਗਤ ਤੱਕ ਪਹੁੰਚ ਸਕੇ। ਧੰਨਵਾਦ ਜੀ। ਤੇ ਤੁਸੀਂ ਦੇਖ ਰਹੇ ਹੋ ਵੀਰ ਕਾਲਾ ਮਿਹਨਤ ਕਰ ਰਿਹਾ।